ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੰਮ੍ਰਿਤ ਸਿੰਘ Wahegurupura Natural Farm ਤੋਂ। ਜਿਵੇਂ ਆਪਾਂ ਅਕਸਰ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ ਬੀਜਾਂ ਦੇ ਸੰਬੰਧ ਵਿੱਚ, ਅੱਜ ਆਪਾਂ ਗੱਲ ਕਰਦੇ ਹਾਂ ਬਾੜ ਕਰੇਲੇ ਦੀ। ਜਿਹੜਾ ਦੇਖੋ ਬਾੜ ਕਰੇਲਾ ਹੁਣ ਇਹ ਬੀਜ ਵੱਲ ਨੂੰ ਵਧ ਰਿਹਾ, ਇਹ ਬਣ ਰਿਹਾ ਅਤੇ ਜਿਹੜੀ ਇਹਦਾ ਸਟਰਕਚਰ ਹੈ ਉਹ ਆਪਾਂ ਇੱਦਾਂ ਦਾ ਬਣਾਇਆ ਹੋਇਆ ਬਾਂਸਾਂ ਦੇ ਉੱਪਰ। ਇਹ ਬਾੜ ਕਰੇਲੇ ਦੀਆਂ ਬੇਲਾਂ ਨੇ। ਹੁਣ ਇਹ 'ਤੇ ਜਿਹੜਾ ਬੀਜ ਆ ਰਿਹਾ ਉਹ ਆਪਾਂ ਹਾਰਵੈਸਟ ਕਰ ਰਹੇ ਹਾਂ, ਤੁੜਾਈ ਕਰ ਰਹੇ ਹਾਂ ਪੱਕੇ ਬੀਜਾਂ ਦੀ। ਆਹ ਦੇਖੋ, ਜਿਹੜੇ ਪੱਕੇ ਕਰੇਲੇ ਨੇ, ਇਹਨਾਂ ਦੇ ਵਿੱਚ ਜਿਹੜੇ ਬੀਜ ਨੇ ਉਹ ਬਣ ਚੁੱਕੇ ਨੇ ਅਤੇ ਹੁਣ ਇਹ ਤੋਂ ਬਾਅਦ ਆਪਾਂ ਇਹਨਾਂ ਦੇ ਬੀਜਾਂ ਨੂੰ ਕੱਢ ਕੇ, ਧੋ ਕੇ, ਸੁਕਾ ਕੇ ਫਿਰ ਡਰਾਈ ਕਰਾਂਗੇ। ਡਰਾਈ ਕਰਨ ਤੋਂ ਬਾਅਦ ਫਿਰ ਇਹਨੂੰ ਅਗਲੇ ਸੀਜ਼ਨ ਲਈ ਆਪਾਂ ਹੁਣ ਵੀ ਲਗਾ ਸਕਦੇ ਹਾਂ ਹਜੇ, ਅਤੇ ਅਗਲੇ ਸੀਜ਼ਨ ਲਈ ਬੀਜ ਹੈ ਜਿਹੜਾ ਉਹ ਆਪਾਂ ਤਿਆਰ ਕਰ ਰਹੇ ਹਾਂ। ਧੰਨਵਾਦ ਦੋਸਤੋ।